ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਚੱਲ ਰਿਹਾ ਹੈ। ਹਜ਼ੂਰੀ ਸੇਵਾ ਵਿੱਚ ਸੰਤ ਸਾਧੂ ਸਿੰਘ ਜੀ ਤਤਪਰ ਹੋ ਕੇ ਸੇਵਾ ਕਰ ਰਹੇ ਹਨ। ਰਾਤ ਨੂੰ ਸਾਢੇ ਬਾਰਾਂ ਵਜੇ ਬਾਬਾ ਜੀ ਨੂੰ ਇਸ਼ਨਾਨ ਕਰਾਇਆ, ਬਾਅਦ ਵਿੱਚ ਬਸਤਰ ਪਹਿਨਾ ਰਹੇ ਹਨ। ਕੀਰਤਨ ਦੀ ਬੜੀ ਮਿੱਠੀ ਮਿੱਠੀ ਆਵਾਜ਼ ਕੰਨਾਂ ਵਿੱਚ ਪੈ ਰਹੀ ਹੈ। ਮਨ ਵਿੱਚ ਸੋਚਦਾ ਹੈ, ਇਹ ਆਵਾਜ਼ ਕਿੱਥੋਂ ਆ ਰਹੀ ਹੈ? ਇਉਂ ਪ੍ਰਤੀਤ ਹੁੰਦਾ ਹੈ ਕਿ ਦੀਵਾਨ ਵਿੱਚੋਂ ਆਉਂਦੀ ਹੈ। ਕਦੇ ਮਾਲੂਮ ਹੁੰਦਾ ਹੈ ਕਿ ਬਾਹਰੋਂ ਬਾਗ ਵਿੱਚੋਂ ਆਉਂਦੀ ਹੈ। ਇਉਂ ਸੋਚਦਾ ਵੀ ਹੈ, ਹਜ਼ੂਰ ਦੇ ਬਸਤਰ ਵੀ ਪਹਿਨਾ ਰਿਹਾ ਹੈ। ਹੁਣ ਬਾਬਾ ਜੀ ਨੂੰ ਜਲ ਪਾਣੀ ਛਕਾਇਆ। ਬਾਬਾ ਜੀ ਨਿੱਜ ਸਰੂਪ ਵਿੱਚ ਸਥਿਤ ਹੋ ਗਏ। ਹੁਣ ਸਾਧੂ ਸਿੰਘ ਦੇ ਅੰਦਰੋਂ ਆਵਾਜ਼ ਆਉਂਦੀ ਹੈ, ਪਰ ਸਾਧੂ ਸਿੰਘ ਬੜਾ ਹੈਰਾਨ ਹੈ। ਜਿਵੇਂ ਹਿਰਨ ਨੂੰ ਕਸਤੂਰੀ ਦੀ ਖੁਸ਼ਬੂ ਆਪਣੀ ਨਾਭੀ ਵਿੱਚੋਂ ਆਉਂਦੀ ਹੈ, ਪਰ ਭਰਮਦਾ ਭਰਮਦਾ ਝਾੜੀਆਂ ਸੂੰਘਦਾ ਫਿਰਦਾ ਹੈ, ਤਿਵੇਂ ਹੀ ਅੱਜ ਸਾਧੂ ਸਿੰਘ ਦੀ ਅਵਸਥਾ ਹੋ ਰਹੀ ਹੈ। ਕੀਰਤਨੀਏ ਰਾਗੀ ਅਜੇ ਨਹੀਂ ਆਏ। ਇਹ ਇਤਨੀ ਮਿੱਠੀ ਕੀਰਤਨ ਦੀ ਆਵਾਜ਼ ਕਿੱਥੋਂ ਆ ਰਹੀ ਹੈ? ਅੱਗੇ ਕਦੀ ਇਤਨੀ ਮਿੱਠੀ ਆਵਾਜ਼ ਸੁਣੀ ਨਹੀਂ। ਹੁਣ ਨਾ ਪਤਾ ਲੱਗਦਾ ਹੈ ਅੰਦਰੋਂ ਆਉਂਦੀ ਹੈ, ਨਾ ਪਤਾ ਲੱਗਦਾ ਹੈ ਬਾਹਰੋਂ ਆਉਂਦੀ ਹੈ। ਜਦੋਂ ਮਨ ਕਲਪਨਾ ਵਿੱਚ ਜਾਂਦਾ ਹੈ, ਉਦੋਂ ਆਵਾਜ਼ ਸੁਣਾਈ ਨਹੀਂ ਦਿੰਦੀ। ਜਦੋਂ ਮਨ ਟਿਕ ਜਾਵੇ, ਉਦੋਂ ਸੁਣਾਈ ਦੇਣ ਲੱਗ ਜਾਂਦੀ ਹੈ। ਜਿਸ ਤਰ੍ਹਾਂ ਰੇਡੀਓ ਦੀ ਸੂਈ ਸਟੇਸ਼ਨ ਤੇ ਸੈੱਟ ਹੋ ਜਾਵੇ ਤਾਂ ਬੋਲਣ ਲੱਗ ਜਾਂਦਾ ਹੈ। ਜੇ ਸੂਈ ਆਸੇ-ਪਾਸੇ ਹੋ ਜਾਏ ਤਾਂ ਆਵਾਜ਼ ਬੰਦ ਹੋ ਜਾਂਦੀ ਹੈ। ਤਿਵੇਂ ਹੀ ਅੱਜ ਸਾਧੂ ਸਿੰਘ ਦੀ ਅਵਸਥਾ ਹੋ ਰਹੀ ਹੈ। ਜੇ ਸੁਰਤ ਟਿਕ ਜਾਵੇ ਤਾਂ ਸਾਰੇ ਪਾਸਿਆਂ ਤੋਂ ਦਰਗਾਹੀ ਧੁਨ ਪੈਦਾ ਹੋ ਜਾਂਦੀ ਹੈ। ਜੇ ਬਿਰਤੀ ਕਲਪਨਾ ਕਰਨ ਲੱਗ ਜਾਏ ਤਾਂ ਧੁਨ ਬੰਦ ਹੋ ਜਾਂਦੀ ਹੈ। ਇਹ ਵੀ ਇੱਕ ਅਵਸਥਾ ਹੁੰਦੀ ਹੈ। ਜੇ ਸੇਵਾਦਾਰ ਨਿਰਇੱਛਤ ਹੋ ਕੇ ਸੇਵਾ ਕਰੀ ਜਾਵੇ ਤਾਂ ਅਵਸਥਾ ਆਪਣੇ ਆਪ ਹੀ ਚੜ੍ਹ ਜਾਂਦੀ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਭਾਵ ਸੇਵਾ ਕਰੀ ਜਾਵੇ ਤੇ ਮੰਗੇ ਕੁਝ ਨਾ, ਉਸ ਦੀ ਇਸ ਪ੍ਰਕਾਰ ਅਵਸਥਾ ਹੋ ਜਾਂਦੀ ਹੈ। ਭਾਵ ਸੁਰਤ ਪੂਰੇ ਨੁਕਤੇ ਪਰ ਟਿਕ ਜਾਵੇ ਤਾਂ ਉੱਥੋਂ ਦੀ ਆਵਾਜ਼ ਸੁਣੀ ਜਾਂਦੀ ਹੈ। ਜੇ ਇੱਕ ਮਨ ਇੱਕ ਚਿੱਤ ਹੋ ਕੇ ਸੁਰਤ ਟਿਕ ਜਾਵੇ ਤਾਂ ਜਿਵੇਂ ਟੈਲੀਵਿਜ਼ਨ ਵਿੱਚ ਫੋਟੋ ਆ ਜਾਂਦੀ ਹੈ, ਤਿਵੇਂ ਹੀ ਗੁਰੂ ਨਾਨਕ ਦਾ ਫੋਟੋ ਮਨ ਵਿੱਚ ਆ ਜਾਂਦਾ ਹੈ। ਕਿਉਂਕਿ ਮਨ ਹੋਰ ਹੈ, ਚਿੱਤ ਹੋਰ ਹੈ, ਸੁਰਤ ਹੋਰ ਹੈ, ਬੁੱਧ ਹੋਰ ਹੈ। ਇਹਨਾਂ ਚੌਹਾਂ ਦਾ ਆਪਸ ਵਿੱਚ ਮੇਲ ਹੋ ਜਾਏ ਤਾਂ ਧਿਆਤਾ ਧਿਆਨ ਤੇ ਇੱਕ ਹੋ ਜਾਂਦਾ ਹੈ। ਭਾਵ ਧਿਆਤਾ ਜਗਿਆਸੂ ਹੈ। ਧਿਆਨ ਜੋ ਸੂਰਜ ਦੀਆਂ ਕਿਰਨਾਂ ਵਾਂਗ ਨਿਗਾਹ ਜਾ ਰਹੀ ਹੈ ਅਤੇ ਤੇ ਪਰਮੇਸ਼ਰ ਜਿਸ ਨੂੰ ਮਿਲਣਾ ਹੈ। ਇਹ ਤਿੰਨੇ ਇੱਕ ਰੂਪ ਹੋ ਜਾਂਦੇ ਹਨ, ਭਾਵ ਗੁਰੂ ਨਾਨਕ ਨਾਲ ਅਭੇਦ ਹੋ ਜਾਂਦੇ ਹਨ। ਬਾਕੀ ਚਿੱਤ ਦਾ ਅਰਥ ਹੈ ਚਿਤਵਨ ਕਰਨਾ, ਭਾਵ ਮਨ ਨੂੰ ਪ੍ਰੇਰਨਾ ਕਰਨੀ, ਕਿਉਂਕਿ ਮਨ ਸਭ ਦਾ ਬਾਦਸ਼ਾਹ ਹੈ। ਜੇ ਮਨ ਕਾਬੂ ਆ ਜਾਵੇ, ਭਾਵ ਵਸ ਵਿੱਚ ਹੋ ਜਾਏ, ਤਾਂ ਹੋਰ ਕੋਈ ਸ਼ਕਤੀ ਡਰਾ ਨਹੀਂ ਸਕਦੀ।
ਜਿਸ ਨੇ ਮਨ ਨੂੰ ਜਿੱਤ ਲਿਆ, ਉਸ ਨੇ ਸਭ ਜਗਤ ਜਿੱਤ ਲਿਆ। ਮਨ ਟਿਕਾਉਣ ਵਾਸਤੇ, ਮਨ ਦ੍ਰਿੜ ਕਰਨ ਵਾਸਤੇ ਵੀ ਸਭ ਕੋਈ ਜਪ ਤਪ ਕਰਦਾ ਹੈ। ਸੁਰਤ ਨੇ ਕਲਪਨਾ ਨਾਲ ਸਰੂਪ ਕਹੀਏ, ਫੋਟੋ ਨੂੰ ਹਿਰਦੇ ਵਿੱਚ ਵਸਾਉਣਾ, ਬੁੱਧ ਨੇ ਚੰਗੇ ਮੰਦੇ ਦੀ ਪਰਖ ਕਰਨੀ। ਚਿੱਤ ਜੇ ਚਿਤਵਿਆ ਸੋ ਮੈਂ ਪਾਇਆ। ਭਾਵ ਇਹ ਸਾਰੇ ਇੰਦਰੇ ਆਪੋ ਆਪਣੇ ਥਾਂ ਤੇ ਕੰਮ ਕਰਦੇ ਹਨ। ਭਾਵ ਅੱਜ ਕੱਲ੍ਹ ਸਾਇੰਸ ਵਾਲੇ ਆਟੋਮੈਟਿਕ ਕਹਿੰਦੇ ਹਨ, ਪਰ ਆਟੋਮੈਟਿਕ ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗੀ। ਮਿਸਾਲ ਹੈ, ਜੇ ਕਿਸੇ ਨੂੰ ਟੱਟੀ ਪਿਸ਼ਾਬ ਦਾ ਫੁਰਨਾ ਬਣਿਆ ਹੈ ਤਾਂ ਕਿਸੇ ਨੇ ਬਟਨ ਤਾਂ ਨਹੀਂ ਦਬਾਇਆ, ਆਟੋਮੈਟਿਕ ਹੀ ਅੰਦਰੋਂ ਫੁਰਨਾ ਬਣਿਆ ਹੈ। ਤਿਵੇਂ ਹੀ ਸੇਵਾਦਾਰ ਸੇਵਾ ਕਰਦਾ ਹੈ, ਨਾਮ ਜਪਦਾ ਹੈ, ਤਪ ਸਾਧਦਾ ਹੈ, ਉਸ ਦੇ ਇੰਦਰੇ ਆਟੋਮੈਟਿਕ ਆਪਣੇ ਆਪ ਹੀ ਕੰਮ ਕਰਨਗੇ। ਹੁਣ ਕੁਝ ਨਜ਼ਾਰਾ ਦਿਸੇਗਾ ਜੋ ਕਦੇ ਵੇਖਣ, ਸੁਣਨ, ਪੜ੍ਹਨ ਵਿੱਚ ਨਹੀਂ ਆਇਆ। ਜਿਤਨੇ ਵੀ ਇੰਦਰੇ ਹਨ, ਸਭ ਮਨ ਦੇ ਅਧੀਨ ਹਨ, ਮਨ ਨਾਮ ਦੇ ਅਧੀਨ ਹੈ। ਜਿਸ ਨੇ ਨਾਮ ਸਿਮਰਨ ਸੇਵਾ ਕਰਕੇ ਮਨ ਕਾਬੂ ਕਰ ਲਿਆ, ਉਸ ਦੇ ਪਰਥਾਏ ਬਾਣੀ ਕਹਿੰਦੀ ਹੈ, ਜੋ ਮਨ ਚਿਤ ਇਕ ਆਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਭਾਵ ਜੋ ਮਨ ਨੂੰ ਵਸ ਵਿੱਚ ਕਾਬੂ ਕਰਕੇ ਅਰਾਧਦੇ ਹਨ, ਉਹਨਾਂ ਦੀ ਕਮਾਈ ਅਸੰਖਾਂ ਜੀਵ ਖਾ ਸਕਦੇ ਹਨ। ਪਰ ਸਾਇੰਸ ਵਾਲੇ ਰਾਜਨੀਤਿਕ ਲੋਕ ਕਹਿੰਦੇ ਹਨ, ਧਰਮ ਨਾਲ ਰਾਜਨੀਤਿਕ ਅਤੇ ਸਾਇੰਸ ਦਾ ਕੋਈ ਮੇਲ ਨਹੀਂ ਹੈ। ਪਰ ਜਿਸ ਵੇਲੇ ਸਾਇੰਸ ਵਿੱਚ ਜਾਂ ਰਾਜਨੀਤੀ ਸਮਝ ਤੋਂ ਬਾਹਰ ਹੋ ਜਾਂਦੀ ਹੈ, ਉਸ ਵੇਲੇ ਉਹ ਲੋਕ ਰੱਬ ਦੀ ਮਰਜ਼ੀ ਕਹਿਣ ਲੱਗ ਜਾਂਦੇ ਹਨ। ਜਿਤਨਾ ਚਿਰ ਆਪਣਾ ਦਿਮਾਗ ਕੰਮ ਕਰਦਾ ਹੈ, ਉਸ ਵੇਲੇ ਉਹ ਰੱਬ ਨੂੰ ਵੀ ਕੁਝ ਨਹੀਂ ਸਮਝਦੇ। ਪਰ ਉਹਨਾਂ ਲੋਕਾਂ ਕੋਲੋਂ ਪੁੱਛੋ, ਆਈ ਕਿੱਥੋਂ ਹੈ ਸਾਇੰਸ? ਭਾਵ ਧਰਮ ਅਥਵਾ ਨਾਮ ਦੇ ਵਿੱਚੋਂ ਪੈਦਾ ਹੋਈ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਬੇਦ ਪੁਰਾਨ, ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਭਾਵ ਜੋ ਕੁਝ ਵੀ ਸੰਸਾਰ ਵਿੱਚ ਹੈ, ਇਹ ਸਭ ਨਾਮ ਦੇ ਵਿੱਚੋਂ ਪੈਦਾ ਹੋਇਆ ਹੈ। ਜਿਸ ਵੇਲੇ ਜੀਵ ਨਾਮ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਸੰਸਾਰ ਦੇ ਪਦਾਰਥ, ਰਿੱਧੀ ਸਿੱਧੀ ਅਥਵਾ ਸਾਇੰਸ ਸਭ ਨਾਮ ਜਪਣ ਵਾਲੇ ਦੇ ਪੈਰ ਚੁੰਮਦੀ ਹੈ। ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇਕ ਬਾਤ। ਭਾਵ ਸਾਇੰਸ ਵਾਲੇ ਇੱਕ ਆਕਾਸ਼ ਤੇ ਪਾਤਾਲ ਨੂੰ ਭਾਲਦੇ ਭਾਲਦੇ ਥੱਕ ਗਏ, ਇੱਕ ਆਕਾਸ਼ ਪਾਤਾਲ ਦਾ ਪਤਾ ਨਹੀਂ ਲੈ ਸਕੇ, ਹੋਰ ਲੱਖਾਂ ਆਗਾਸਾਂ ਪਾਤਾਲਾਂ ਦਾ ਕੀ ਪਤਾ ਲੈ ਲੈਣਗੇ। ਪਰ ਜਿਸ ਦੇ ਹਿਰਦੇ ਤੇ ਨਾਮ ਹੈ, ਉਹ ਪਾਸ ਸਭ ਕੁਝ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਭਾਵ ਜੋ ਨਿਰੰਕਾਰ ਸੰਸਾਰ ਵਿੱਚ ਵਿਆਪਕ ਹੈ, ਉਹ ਜਿਸ ਦੇ ਹਿਰਦੇ ਵਿੱਚ ਵਸਿਆ ਹੈ, ਉਹ ਜਿਸ ਪਦਾਰਥ ਦੀ ਇੱਛਾ ਰੱਖਦਾ ਹੈ, ਉਹ ਪ੍ਰਾਪਤ ਕਰ ਲੈਂਦਾ ਹੈ। ਇੱਕ ਵਾਰ ਭਾਈ ਬਹਾਦਰ ਸਿੰਘ ਜੀ ਨੇ ਬੇਬੇ ਨਾਨਕੀ ਦਾ ਪ੍ਰਸੰਗ ਲਾਇਆ ਤੇ ਇਹ ਕਵਿਤਾ ਪੜ੍ਹੀ। ਮੱਖਣ ਤੱਕ ਆਇਆ ਦਿਲ ਵਿੱਚ ਯਾਦ ਕੀਤਾ, ਵੀਰ ਛਕੇ ਇਹ ਲੋਚ ਲੋਚਾਵਦੀ ਹੈ।
ਵਿਆਖਿਆ: ਬੇਬੇ ਨਾਨਕੀ ਨੇ ਅੰਮ੍ਰਿਤ ਵੇਲੇ ਦਹੀਂ ਰਿੜਕਿਆ ਤੇ ਮੱਖਣ ਕੱਢਿਆ ਤੇ ਤਲੀ ਤੇ ਰੱਖਿਆ ਅਤੇ ਗੁਰੂ ਨਾਨਕ ਨੂੰ ਬੇਨਤੀ ਕੀਤੀ, ਵੀਰ, ਤੂੰ ਬਚਨ ਕੀਤਾ ਸੀ ਕਿ ਜਦੋਂ ਤੂੰ ਯਾਦ ਕਰੇਂਗੀ ਮੈਂ ਉਦੋਂ ਆਵਾਂਗਾ। ਹੁਣ ਬਾਰਾਂ ਸਾਲ ਹੋ ਗਏ ਹਨ, ਅੱਜ ਮੇਰੀ ਬੇਨਤੀ ਮੰਨ ਤੇ ਆਪਣੇ ਬਚਨ ਦੀ ਪਾਲਣਾ ਕਰ। ਆਹ ਤਲੀ ਦੇ ਉੱਪਰ ਮੱਖਣ ਰੱਖਿਆ ਹੈ, ਜਿਤਨਾ ਚਿਰ ਤੂੰ ਆਪਣੇ ਹੱਥਾਂ ਨਾਲ ਮੱਖਣ ਨਹੀਂ ਚੁੱਕਦਾ, ਉਤਨਾ ਚਿਰ ਮੈਂ ਅੱਖ ਨਹੀਂ ਖੋਲ੍ਹਣੀ। ਅੱਜ ਆ ਆਪਣੇ ਬਚਨਾਂ ਦੀ ਪਾਲਣਾ ਕਰ। ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਰਾਜੇ ਸ਼ਿਵਨਾਭ ਦੇ ਬਾਗ ਵਿੱਚ ਬੈਠੇ ਹਨ ਤੇ ਮਰਦਾਨਾ ਕੀਰਤਨ ਕਰ ਰਿਹਾ ਹੈ। ਹਜ਼ੂਰ ਨੇ ਕਿਹਾ, ਮਰਦਾਨਿਆ, ਕੀਰਤਨ ਦਾ ਭੋਗ ਪਾ ਦੇ, ਬੇਬੇ ਦੀ ਤਾਰ ਆਈ ਹੈ, ਛੇਤੀ ਜਾਣਾ ਹੈ। ਚਲੋ ਭਾਈ ਮਰਦਾਨਿਆ ਭੈਣ ਸਿਮਰੇ, ਪਲ ਵਿੱਚ ਵਿੱਥ ਅਲੋਪ ਹੋ ਜਾਵਦੀ ਹੈ। ਮਰਦਾਨੇ ਨੇ ਕੀਰਤਨ ਦਾ ਭੋਗ ਪਾ ਕੇ ਅਰਦਾਸਾਂ ਕਰ ਜਦੋਂ ਮੱਥਾ ਟੇਕਿਆ ਤੇ ਸਿਰ ਚੁੱਕਿਆ ਤਾਂ ਕੀ ਦੇਖਦਾ ਹੈ, ਆਹ ਉਹ ਵਣ ਹੈ ਜਿੱਥੇ ਸਰਪ ਨੇ ਛਾਇਆ ਕੀਤੀ ਸੀ। ਹੁਣ ਸਤਿਗੁਰੂ ਨੇ ਬੇਬੇ ਨਾਨਕੀ ਦੇ ਹੱਥਾਂ ਤੋਂ ਮੱਖਣ ਚੁੱਕ ਕੇ ਛਕਿਆ ਤੇ ਦਰਸ਼ਨ ਦਿੱਤੇ। ਇਸ ਤਰ੍ਹਾਂ ਭਾਈ ਬਹਾਦਰ ਸਿੰਘ ਨੇ ਪੂਰੇ ਜ਼ੋਰ ਸ਼ੋਰ ਨਾਲ ਪ੍ਰਸੰਗ ਕੀਤਾ ਤੇ ਬੜਾ ਸਮਾਂ ਬਣਾਇਆ। ਸਾਖੀ ਸਰਦਾਰ ਜਗਨ ਸਿੰਘ ਨਾਲ ਹੋਈ। ਬਾਬਾ ਜੀ ਝੋਰੜੀ ਬਿਰਾਜਮਾਨ ਹਨ। ਦੂਰੋਂ ਨੇੜਿਓਂ ਜੋ ਹਜ਼ੂਰ ਦੇ ਚਰਨਾਂ ਵਿੱਚ ਆਉਂਦਾ ਹੈ, ਮਨ ਇੱਛੇ ਫਲ ਪਾਉਂਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਭਾਵ ਸੱਚ ਹੈ ਸੱਚੇ ਦਾ ਨਾਮ। ਸੰਸਾਰੀ ਜੀਵਾਂ ਨੂੰ ਕਾਮ, ਕ੍ਰੋਧ, ਲੋਭ ਆਦਿਕ ਦਾ ਰੋਗ ਲੱਗਾ ਹੋਇਆ ਹੈ। ਨਾਮ ਰੂਪੀ ਸੱਚ ਤੋਂ ਬਿਨਾਂ ਰੋਗ ਦੀ ਨਿਵਰਤੀ ਨਹੀਂ ਹੁੰਦੀ। ਜਿਵੇਂ ਸੂਰਜ ਤੋਂ ਬਿਨਾਂ ਅੰਧੇਰਾ ਹੋ ਜਾਂਦਾ ਹੈ, ਤਿਵੇਂ ਨਾਮ ਤੋਂ ਬਿਨਾਂ ਰੋਗ ਲੱਗ ਜਾਂਦੇ ਹਨ। ਇੱਥੇ ਬਾਬਾ ਜੀ ਨੇ ਪੰਕਤੀ ਪੰਕਤੀ ਵਾਲਾ ਸੰਪੜ ਪਾਠ ਆਰੰਭ ਕਰਾਇਆ ਹੈ। ਜਿਉਂ-ਜਿਉਂ ਸੰਗਤ ਨੂੰ ਪਤਾ ਲੱਗਦਾ ਹੈ, ਵੱਧ ਤੋਂ ਵੱਧ ਆ ਰਹੀ ਹੈ, ਕਿਉਂਕਿ ਜੋ ਸੰਤ ਮਹਾਤਮਾ ਦੁਨੀਆ ਵਿੱਚ ਆਉਂਦੇ ਹਨ, ਉਹ ਆਪਣੇ ਪਾਸੋਂ ਮੰਤਰ ਪੜ੍ਹ ਕੇ ਪਾਣੀ ਜਾਂ ਸਵਾਹ ਦੀ ਚੁਟਕੀ ਦੇ ਦਿੰਦੇ ਹਨ। ਲੋਕਾਂ ਦੇ ਥੋੜ੍ਹੇ ਬਹੁਤੇ ਕਾਰ ਵਿਹਾਰ ਚੱਲ ਜਾਂਦੇ ਹਨ, ਪਰ ਬਾਬਾ ਜੀ ਨੇ ਆਪ ਸਿਮਰਨ ਸੇਵਾ ਕਰਕੇ ਦੁਨੀਆ ਨੂੰ ਸੱਚੇ ਦੇ ਨਾਲ ਜੋੜ ਕੇ ਐਸਾ ਗੁਰਮਤਿ ਗਾਡੀ ਰਾਹ ਕੱਢਿਆ ਹੈ, ਜੋ ਵੀ ਇਸ ਰਸਤੇ ਪਰ ਤੁਰਦਾ ਹੈ, ਉਹ ਲੋਕ ਪਰਲੋਕ ਦੇ ਸੁੱਖ ਪ੍ਰਾਪਤ ਕਰਦਾ ਹੈ। ਜਦੋਂ ਅਠਾਈ ਦਿਨਾਂ ਬਾਅਦ ਪਾਠ ਦਾ ਭੋਗ ਪੈਣਾ ਸੀ, ਬੇਅੰਤ ਸੰਗਤ ਦਾ ਇਕੱਠ ਹੋ ਗਿਆ। ਲੁਧਿਆਣੇ ਤੋਂ ਵੀ ਸੰਗਤ ਬਹੁਤ ਆਈ ਹੋਈ ਸੀ, ਜਿਸ ਨਾਲ ਸਰਦਾਰ ਜਗਨ ਸਿੰਘ ਵੀ ਸੀ। ਇਸ ਦੇ ਘਰ ਦੋ ਲੜਕੇ ਹੋ ਕੇ ਗੁਜ਼ਰ ਗਏ ਸੀ। ਉਸ ਤੋਂ ਬਾਅਦ ਸੋਲਾਂ ਸਾਲ ਕੋਈ ਬੱਚਾ ਨਹੀਂ ਹੋਇਆ। ਯਤਨ ਬਹੁਤ ਕੀਤੇ ਪਰ ਬਣਿਆ ਕੁਝ ਨਹੀਂ। ਸਰਦਾਰ ਨੱਥਾ ਸਿੰਘ ਦੀ ਪ੍ਰੇਰਨਾ ਨਾਲ ਬਾਬਾ ਜੀ ਪਾਸ ਆਉਣ ਦਾ ਪ੍ਰੋਗਰਾਮ ਬਣਾਇਆ। ਨਾਲ ਸਰਦਾਰ ਜਸਵੰਤ ਸਿੰਘ ਜੀ ਬਾਗਾਂ ਵਾਲੇ ਤਿਆਰ ਹੋ ਗਏ। ਇਹ ਵੀ ਸੰਗਤ ਦੇ ਨਾਲ ਬਾਬਾ ਜੀ ਪਾਸ ਪਹੁੰਚੇ।
ਜਦੋਂ ਪਾਠ ਦਾ ਭੋਗ ਪਿਆ, ਬਾਅਦ ਵਿੱਚ ਸਾਰੀ ਸੰਗਤ ਨੂੰ ਹੁਕਮ ਹੋਇਆ ਕਿ ਸੱਚਖੰਡ ਦੇ ਦਰਸ਼ਨ ਕਰ ਲਓ, ਕਿਉਂਕਿ ਪਾਠ ਦੇ ਵਿੱਚ ਬਿਨਾਂ ਪਾਠੀ ਤੋਂ ਅੰਦਰ ਕੋਈ ਨਹੀਂ ਸੀ ਜਾ ਸਕਦਾ ਤੇ ਪਾਠੀ ਸਿੰਘ ਚਾਰ ਦੀਵਾਰ ਤੋਂ ਬਾਹਰ ਕਿਸੇ ਮਾਈ ਭਾਈ ਦੇ ਮੱਥੇ ਨਹੀਂ ਸੀ ਲੱਗ ਸਕਦਾ। ਹੁਣ ਭੋਗ ਤੋਂ ਬਾਅਦ ਸਾਰੀ ਸੰਗਤ ਲਾਈਨ ਬਣ ਕੇ ਇੱਕ ਦਰਵਾਜ਼ੇ ਥਾਣੀ ਅੰਦਰ ਆ ਰਹੀ ਹੈ ਤੇ ਦੂਜੇ ਦਰਵਾਜ਼ੇ ਵਿੱਚੋਂ ਬਾਹਰ ਆ ਰਹੀ ਹੈ। ਇਸ ਤਰ੍ਹਾਂ ਜਦੋਂ ਜਗਨ ਸਿੰਘ ਦੀ ਵਾਰੀ ਆਈ ਤਾਂ ਸੱਚਖੰਡ ਦਾ ਨਜ਼ਾਰਾ ਦੇਖ ਕੇ ਹੈਰਾਨ ਹੋ ਗਿਆ, ਦਿਮਾਗ ਚੱਕਰ ਖਾ ਗਿਆ। ਐਸਾ ਅਲੌਕਿਕ ਨਜ਼ਾਰਾ ਅੱਗੇ ਕਦੇ ਦੇਖਿਆ ਨਹੀਂ ਸੀ। ਬੇਹੋਸ਼ ਹੋ ਕੇ ਡਿੱਗ ਪਿਆ। ਸੰਗਤ ਵਿੱਚੋਂ ਸਿੰਘਾਂ ਨੇ ਬਾਹਰ ਚੁੱਕ ਕੇ ਲੈ ਆਂਦਾ। ਬਾਬਾ ਜੀ ਨੂੰ ਬੇਨਤੀ ਕੀਤੀ, ਜੀ ਇੱਕ ਸਿੰਘ ਦੀ ਐਸੀ ਦਸ਼ਾ ਹੋਈ ਹੈ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਵੇਗਾ। ਉਸ ਵਕਤ ਬਾਬਾ ਜੀ ਆਪ ਸੱਚਖੰਡ ਵਿੱਚ ਗੁਰੂ ਸਾਹਿਬ ਨੂੰ ਚੌਰ ਕਰ ਰਹੇ ਸੀ। ਜਦੋਂ ਸਾਰੀ ਸੰਗਤ ਮੱਥਾ ਟੇਕ ਕੇ ਬਾਹਰ ਆ ਗਈ, ਹੁਣ ਬਾਬਾ ਜੀ ਜਗਨ ਸਿੰਘ ਦੇ ਪਾਸ ਆ ਗਏ, ਜਿੱਥੇ ਜਗਨ ਸਿੰਘ ਬੇਹੋਸ਼ ਪਿਆ ਸੀ। ਬਾਬਾ ਜੀ ਨੇ ਨਾਲ ਚਰਨ ਛੁਆਏ ਤੇ ਆਪਣੇ ਹੱਥੀਂ ਕੁੰਭ ਦਾ ਅੰਮ੍ਰਿਤ ਇਸ ਦੇ ਮੂੰਹ ਵਿੱਚ ਪਾਇਆ ਤੇ ਬਚਨ ਕੀਤਾ, ਘਾਬਰਨ ਦੀ ਲੋੜ ਨਹੀਂ, ਠੀਕ ਹੋ ਜਾਏਗਾ। ਇਉਂ ਬਚਨ ਕਰ ਅੰਦਰ ਚਲੇ ਗਏ। ਤਿੰਨ ਘੰਟੇ ਬਾਅਦ ਵਿੱਚ ਹੋਸ਼ ਆਈ। ਹੁਣ ਬਾਬਾ ਜੀ ਨੂੰ ਬੇਨਤੀ ਕੀਤੀ, ਜੀ ਜਗਨ ਸਿੰਘ ਨੂੰ ਸੁਰਤ ਆ ਗਈ ਹੈ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਸਵੇਰੇ ਦੇਖਾਂਗੇ। ਹੁਣ ਦੂਜੇ ਦਿਨ ਬਾਬਾ ਜੀ ਨੇ ਸੰਗਤ ਸਮੇਤ ਆਪਣੇ ਪਾਸ ਬੁਲਾ ਲਿਆ ਤੇ ਪੁੱਛਿਆ, ਹੁਣ ਕੀ ਹਾਲ ਹੈ? ਉੱਤਰ ਵਿੱਚ ਬੇਨਤੀ ਕੀਤੀ, ਜੀ ਅੱਧਾ ਪਾਸਾ ਖੜ੍ਹ ਗਿਆ ਹੈ, ਭਾਵ ਅਧਰੰਗ ਹੋ ਗਿਆ ਹੈ। ਹਜ਼ੂਰ ਨੇ ਕਿਹਾ, ਜੋ ਕੁਝ ਦੇਖਿਆ ਹੈ ਉਹ ਦੱਸ। ਹੁਣ ਜਗਨ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਜਦੋਂ ਮੈਂ ਮੱਥਾ ਟੇਕ ਕੇ ਸਿਰ ਚੁੱਕਿਆ ਤਾਂ ਐਸਾ ਚੱਕਰ ਆਇਆ ਕਿ ਬੇਹੋਸ਼ ਹੋ ਕੇ ਡਿੱਗ ਪਿਆ ਤੇ ਜਮਦੂਤ ਮੈਨੂੰ ਲੈਣ ਵਾਸਤੇ ਆ ਗਏ। ਬਾਬਾ ਜੀ ਤੁਸੀਂ ਜਮਦੂਤਾਂ ਨੂੰ ਪਰ੍ਹਾਂ ਕੀਤਾ ਤੇ ਕਿਹਾ, ਹੁਣ ਇਹ ਸਾਡੇ ਪਾਸ ਆਇਆ ਹੈ, ਹੁਣ ਨਹੀਂ ਲਿਜਾ ਸਕਦੇ। ਜੇ ਇਹ ਘਰ ਹੁੰਦਾ ਤਾਂ ਬੇਸ਼ੱਕ ਲੈ ਜਾਂਦੇ। ਇਉਂ ਕਹਿ ਕੇ ਬਾਬਾ ਜੀ ਤੁਸੀਂ ਜਮਦੂਤਾਂ ਨੂੰ ਪਰੇ ਕਰ ਦਿੱਤਾ। ਸਫਾ ਜੰਗ ਦਿਖਾ ਕੇ ਕਿਹਾ, ਖਬਰਦਾਰ ਜੇ ਸਾਡੇ ਹੁੰਦਿਆਂ ਇੱਥੇ ਆਏ ਤਾਂ। ਇਸ ਤਰ੍ਹਾਂ ਬੇਨਤੀ ਕਰਕੇ ਜਗਨ ਸਿੰਘ ਰੋਣ ਲੱਗਿਆ। ਅੱਗੋਂ ਬਾਬਾ ਜੀ ਨੇ ਕਿਹਾ, ਹੁਣ ਕਿਉਂ ਰੋਂਦਾ ਹੈ, ਜਮਦੂਤ ਚਲੇ ਗਏ ਨੇ। ਜੇ ਤੂੰ ਇੱਥੇ ਨਾ ਆਉਂਦਾ ਤਾਂ ਅੱਜ ਤੈਨੂੰ ਜਮਾਂ ਨੇ ਲੈ ਜਾਣਾ ਸੀ, ਤੇਰੀ ਮੌਤ ਆ ਗਈ ਸੀ। ਹੁਣ ਚਾਲੀ ਸਾਲ ਤੇਰੀ ਹੋਰ ਉਮਰ ਵੱਧ ਗਈ ਹੈ। ਪਿੱਛੇ ਕੋਈ ਦਾਨ ਪੁੰਨ ਨਹੀਂ ਕੀਤਾ, ਹੁਣ ਅਖੰਡ ਪਾਠ ਕਰਾਓ ਤੇ ਦਾਨ ਪੁੰਨ ਕਰੋ, ਇਸ ਤਰ੍ਹਾਂ ਪੁੰਨ ਬਣ ਜਾਣਗੇ। ਬਾਕੀ ਹਰ ਪੁੰਨਿਆ ਨਾਨਕਸਰ ਆਇਆ ਕਰੋ। ਉੱਤਰ ਵਿੱਚ ਬੇਨਤੀ ਕੀਤੀ, ਜੀ ਸਾਡੇ ਘਰ ਇਹ ਰੀਤ ਚਲੀ ਆਉਂਦੀ ਹੈ, ਜਦੋਂ ਵੀ ਕੋਈ ਜਵਾਨ ਹੁੰਦਾ ਹੈ ਉਦੋਂ ਹੀ ਮੌਤ ਹੋ ਜਾਂਦੀ ਹੈ, ਭਾਵ ਧੌਲੇ ਕਿਸੇ ਨੂੰ ਨਹੀਂ ਆਉਂਦੇ। ਹੁਣ ਬਾਬਾ ਜੀ ਨੇ ਕਿਹਾ, ਚਾਲੀ ਸਾਲ ਤੈਨੂੰ ਹੋਰ ਮਿਲੇ ਹਨ, ਨਿਤਨੇਮ ਕਰੋ, ਪੁੰਨ ਦਾਨ ਕਰੋ, ਅਖੰਡ ਪਾਠ ਕਰਾਓ, ਹੋ ਸਕੇ ਤਾਂ ਸੰਪਟ ਪਾਠ ਕਰਾਓ, ਫਿਰ ਸਾਰੇ ਸੁੱਖ ਮਿਲ ਜਾਣਗੇ।
ਅੱਗੋਂ ਸੱਤ ਬਚਨ ਕਰ ਮੱਥਾ ਟੇਕਿਆ ਤੇ ਘਰ ਚਲਾ ਗਿਆ। ਸਮੇਂ-ਸਮੇਂ ਅਨੁਸਾਰ ਪਾਠ ਵੀ ਕਰਾਏ ਤੇ ਨਿਤਨੇਮ ਵੀ ਵੱਧ ਚੜ੍ਹ ਕੇ ਕੀਤਾ। ਪਤ ਅਧਰੰਗ ਤਾਂ ਨਹੀਂ ਹਟਿਆ, ਪਰ ਸੁੱਖ ਸਾਰੇ ਮਿਲ ਗਏ। ਸਮੇਂ ਅਨੁਸਾਰ ਪੁੱਤਰ ਵੀ ਹੋ ਗਿਆ, ਜਿਸ ਦਾ ਨਾਮ ਬਾਬਾ ਜੀ ਨੇ ਹਰਪਾਲ ਸਿੰਘ ਰੱਖਿਆ। ਸਮੇਂ ਨਾਲ ਇੱਕ ਲੜਕੀ ਵੀ ਹੋਈ, ਜਿਸ ਦਾ ਨਾਮ ਰਾਣੀ ਰੱਖਿਆ। ਹੋਰ ਮਾਸ ਸ਼ਰਾਬ ਆਦਿ ਸਾਰੇ ਐਬ ਤਿਆਗ ਕੇ ਅਖੀਰ ਤੱਕ ਸੰਗਤ ਕਰਦਾ ਰਿਹਾ। ਪੁੱਤਰ ਵੀ ਨੇਕ ਬਾਬਾ ਜੀ ਨੇ ਬਖਸ਼ਿਸ਼ ਕੀਤਾ ਤੇ ਘਰ ਵਾਲੀ ਵੀ ਭਾਗਵੰਤੀ ਆਗਿਆਕਾਰ ਹੋ ਗਈ, ਜਿਸ ਨੇ ਦੁੱਖ ਸੁੱਖ ਵਿੱਚ ਹਰ ਤਰ੍ਹਾਂ ਸੇਵਾ ਨਿਭਾਈ ਅਤੇ ਤਨ ਮਨ ਕਰਕੇ ਸੇਵਾ ਕੀਤੀ ਤੇ ਭਾਗ ਬਣਾਏ ਅਤੇ ਅੱਗੇ ਜਾਣ ਵਾਸਤੇ ਦਰਗਾਹੀ ਟਿਕਟ ਨਿਤਨੇਮ ਪੱਕਾ ਕੀਤਾ। ਸਾਖੀ ਗੁਰਦਿਆਲ ਸਿੰਘ ਤੇ ਭੂਰਾ ਸਿੰਘ ਨਾਲ ਹੋਈ। ਬਾਬਾ ਜੀ ਝੋਰੜੀ ਬਿਰਾਜਮਾਨ ਹਨ। ਪਟੜੀ ਫੇਰ ਪਿੰਡਾਂ ਵਿੱਚ ਬਾਬਾ ਜੀ ਦੀ ਚਰਚਾ ਹੋ ਗਈ। ਜੋ ਵੀ ਹਜ਼ੂਰ ਦੇ ਚਰਨਾਂ ਵਿੱਚ ਆਉਂਦਾ ਹੈ, ਮਨ ਬਾਂਛਤ ਫਲ ਪਾਉਂਦਾ ਹੈ। ਨਿਸ਼ਕਾਮ ਨਾਮ ਜਪਣ ਵਾਲਾ ਜਾਂ ਰੱਬ ਦੀ ਪ੍ਰਾਪਤੀ ਵਾਸਤੇ ਤਾਂ ਕੋਈ ਵਿਰਲਾ ਹੀ ਹੁੰਦਾ ਹੈ। ਜਿਵੇਂ ਬਾਣੀ ਵਿੱਚ ਕਿਹਾ ਹੈ, ਹੈਨ ਵਿਰਲੇ ਨਾਹੀ ਘਣੇ, ਇਕ ਅੱਧ ਨਾਏ ਰਸੀਅੜਾ ਕਾ ਵਿਰਲੀ ਜਾਏ ਵੂਠੀ। ਭਾਵ ਰੱਬ ਨੂੰ ਮਿਲਣ ਵਾਲਾ ਤਾਂ ਕੋਈ ਵਿਰਲਾ ਹੁੰਦਾ ਹੈ, ਪਰ ਦੁਨਿਆਵੀ ਕੰਮਾਂ ਵਾਸਤੇ ਤਾਂ ਹਰ ਇੱਕ ਆਦਮੀ ਨੂੰ ਲੋੜ ਪੈਂਦੀ ਹੈ। ਜਿਉਂ-ਜਿਉਂ ਬਾਬਾ ਜੀ ਪਾਸ ਆ ਕੇ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ, ਸਭ ਪਟੜੀ ਫੇਰ ਪਿੰਡਾਂ ਦੇ ਲੋਕ ਭੱਜੇ ਆਉਂਦੇ ਹਨ। ਆਪੋ ਆਪਣੀ ਭਾਵਨਾ ਅਨੁਸਾਰ ਸੁਖਨਾ ਦੇ ਪ੍ਰਸ਼ਾਦ ਬਾਬਾ ਜੀ ਪਾਸ ਲਿਆਉਂਦੇ ਹਨ। ਸਭ ਲੋਕ ਆਪਣਾ ਭਲਾ ਸੁੱਖ ਸੋਚਦੇ ਹਨ। ਚਾਹੇ ਸੰਤਾਂ ਨੂੰ ਕਿਤਨੀ ਤਕਲੀਫ ਹੋਵੇ। ਕਈ ਤਾਂ ਇੱਥੋਂ ਤੱਕ ਨੀਚਪੁਣਾ ਕਰਦੇ ਹਨ, ਜਿਵੇਂ ਕਿ ਕਿਸੇ ਦੀ ਗਾਂ ਮੱਝ ਦੁੱਧ ਨਹੀਂ ਦਿੰਦੀ ਜਾਂ ਨਜ਼ਰ ਲੱਗ ਗਈ ਹੋਵੇ, ਅਥਵਾ ਆਪਣੇ ਬੱਚਿਆਂ ਦੇ ਉੱਤੋਂ ਦੀ ਪਾਣੀ ਆਦਿਕ ਵਾਰ ਕੇ ਜਾਂ ਆਟੇ ਦਾ ਪੇੜਾ ਵਾਰ ਕੇ ਪ੍ਰਸ਼ਾਦਾ ਤਿਆਰ ਕਰਕੇ ਸੰਤਾਂ ਪਾਸ ਲੈ ਆਉਂਦੇ ਹਨ। ਸੰਤਾਂ ਦਾ ਬੇਸ਼ੱਕ ਬਿਸਤਰਾ ਗੋਲ ਹੋ ਜਾਵੇ, ਪਰ ਦੁਨਿਆਵੀ ਲੋਕ ਆਪਣਾ ਸੁੱਖ ਭਾਲਦੇ ਹਨ। ਅੱਜ ਬਾਬਾ ਜੀ ਪਾਸ ਦੋ ਬਾਲਟੀਆਂ ਪਿੱਤਲ ਦੀਆਂ ਕੜਾਹ ਪ੍ਰਸ਼ਾਦ ਦੀਆਂ ਬਣ ਕੇ ਆਈਆਂ। ਲਾਂਗਰੀਆਂ ਨੇ ਲੰਗਰ ਵਿੱਚ ਫੜ ਕੇ ਰੱਖ ਲਈਆਂ। ਅੱਜ ਬਾਬਾ ਜੀ ਆਪ ਲੰਗਰ ਵਿੱਚ ਆ ਗਏ, ਨਾਲ ਹਜ਼ੂਰੀਏ ਭਾਈ ਸਾਧੂ ਸਿੰਘ ਜੀ ਹਨ। ਬਾਬਾ ਜੀ ਨੇ ਲਾਂਗਰੀ ਭਾਈ ਰਾਮ ਸਿੰਘ ਨੂੰ ਪੁੱਛਿਆ, ਪ੍ਰਸ਼ਾਦਾ ਕਿਸ ਕਿਸ ਦਾ ਤੇ ਕਿਹੜੇ-ਕਿਹੜੇ ਪਿੰਡੋਂ ਆਇਆ ਹੈ? ਅੱਗੋਂ ਲਾਂਗਰੀ ਨੇ ਸਭ ਦੀ ਹਾਜ਼ਰੀ ਲਵਾਈ ਅਤੇ ਦੱਸਿਆ, ਇਹ ਦੋ ਬਾਲਟੀਆਂ ਦੇਗਾਂ ਦੀਆਂ ਮਾਨੂਕਿਆਂ ਤੋਂ ਸਰਦਾਰ ਗੁਰਦਿਆਲ ਸਿੰਘ ਤੇ ਸਰਦਾਰ ਭੂਰਾ ਸਿੰਘ ਦੇ ਘਰਾਂ ਤੋਂ ਆਈਆਂ ਹਨ। ਹੁਣ ਬਾਬਾ ਜੀ ਨੇ ਆਖਿਆ, ਸਾਧੂ, ਇਹਨਾਂ ਤੋਂ ਕੱਪੜਾ ਲਾਹ। ਅੱਗੋਂ ਸੱਤ ਬਚਨ ਕਰ ਜਦੋਂ ਕੱਪੜਾ ਲਾਹਿਆ ਤਾਂ ਹਜ਼ੂਰ ਨੇ ਕਿਹਾ, ਇਹ ਦੇਗਾਂ ਨਹੀਂ, ਇਹ ਤਾਂ ਬੰਦਿਆਂ ਦੇ ਸਿਰ ਹਨ। ਇਹਨਾਂ ਦੇ ਵਿੱਚੋਂ ਆਵਾਜ਼ ਆ ਰਹੀ ਹੈ। ਸਾਨੂੰ ਕਤਲ ਕਰਕੇ ਇਹ ਵੱਢੀ ਦੇ ਰੂਪ ਵਿੱਚ ਦੇਗ ਦਿੱਤੀ ਗਈ ਹੈ। ਉਸੇ ਵਕਤ ਬਾਬਾ ਜੀ ਨੇ ਕਿਹਾ, ਸਾਧੂ ਸਿਆਂ, ਇਹਨਾਂ ਦੇਗਾਂ ਨੂੰ ਦਬਾ ਦਿਓ, ਇਹ ਸੰਗਤ ਵਿੱਚ ਨਹੀਂ ਵਰਤਾਉਣੀ। ਅੱਗੋਂ ਹਜ਼ੂਰੀਏ ਨੇ ਸੱਤ ਬਚਨ ਕੀਤਾ, ਟੋਆ ਪੁੱਟ ਕੇ ਦੇਗਾਂ ਦੱਬ ਦਿੱਤੀਆਂ।
ਸ਼ਾਮ ਨੂੰ ਦਾਨ ਸਿੰਘ ਤੇ ਰਾਮ ਸਿੰਘ ਲਾਂਗਰੀ ਨੂੰ ਆਪਣੇ ਪਾਸ ਬੁਲਾਇਆ, ਕਿਉਂਕਿ ਰਾਮ ਸਿੰਘ ਮਾਣੂਕੇ ਪਿੰਡ ਦਾ ਸੀ। ਜਦੋਂ ਦੋਨਾਂ ਨੇ ਜਾ ਕੇ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਬੜੀ ਤਾੜਨਾ ਕੀਤੀ ਤੇ ਕਿਹਾ, ਤੁਸੀਂ ਗੁਰੂ ਨਾਨਕ ਨੂੰ ਗਰੀਬਾਂ ਦਾ ਖੂਨ ਵੱਢੀ ਦੇਣਾ ਚਾਹੁੰਦੇ ਹੋ। ਅੱਗੋਂ ਦਾਨ ਸਿੰਘ ਨੇ ਹੱਥ ਜੋੜੇ ਤੇ ਕਿਹਾ, ਪਾਤਸ਼ਾਹ, ਸਮਝ ਨਹੀਂ ਆਈ। ਹੁਣ ਬਾਬਾ ਜੀ ਨੇ ਕਿਹਾ, ਇਹ ਦੇਗਾਂ ਕਿਸ ਦੀਆਂ ਆਈਆਂ ਹਨ? ਹੁਣ ਦਾਨ ਸਿੰਘ ਨੂੰ ਸਮਝ ਆਈ ਤੇ ਸਾਰੀ ਵਿਥਿਆ ਖੋਲ੍ਹ ਕੇ ਦੱਸੀ, ਜਿਸ ਤਰ੍ਹਾਂ ਕਤਲ ਕੀਤੇ ਸਨ ਅਤੇ ਦੋਨੋਂ ਜੇਲ੍ਹ ਵਿੱਚ ਸਨ। ਹੁਣ ਬਾਬਾ ਜੀ ਨੇ ਕਿਹਾ, ਉਹਨਾਂ ਨੂੰ ਰੋਕ ਦਿਓ, ਸਾਡੇ ਕੋਲ ਕੋਈ ਦੇਗ ਨਾ ਲਿਆਓ। ਅੱਗੋਂ ਦਾਨ ਸਿੰਘ ਨੇ ਸੱਤ ਬਚਨ ਤਾਂ ਕੀਤਾ, ਪਰ ਵਿੱਚੋਂ ਪ੍ਰੇਰਨਾ ਕਰਨ ਵਾਲਾ ਵੀ ਆਪ ਹੀ ਸੀ। ਅੱਜ ਤਾਂ ਚੁੱਪ ਹੋ ਗਈ, ਪਰ ਜਦੋਂ ਤਰੀਕ ਆਈ ਤਾਂ ਫਿਰ ਦੇਗਾਂ ਲੈ ਕੇ ਉਹਨਾਂ ਦੇ ਘਰ ਵਾਲੀਆਂ ਆਈਆਂ। ਫਿਰ ਬਾਬਾ ਜੀ ਨੂੰ ਪਤਾ ਲੱਗਿਆ, ਫਿਰ ਵੀ ਦਬਾ ਦਿੱਤੀਆਂ। ਦਾਨ ਸਿੰਘ ਨੂੰ ਸੱਦ ਕੇ ਬਹੁਤ ਤਾੜਨਾ ਕੀਤੀ। ਅੱਗੋਂ ਦਾਨ ਸਿੰਘ ਨੇ ਬੇਨਤੀ ਕੀਤੀ, ਦੂਜੀ ਜਾਏ ਨਾ ਸੁਝਈ ਕਿੱਥੇ ਕੂਕਣ ਜਾਓ। ਭਾਵ ਬੇਨਤੀ ਕੀਤੀ, ਪਾਤਸ਼ਾਹ, ਹੋਰ ਕੋਈ ਥਾਂ ਨਹੀਂ, ਆਪ ਕਿਰਪਾ ਕਰੋ, ਜਿਵੇਂ ਜਾਣਦੇ ਹੋ ਬਖਸ਼ ਲਓ, ਸਾਡੇ ਕਰਮਾਂ ਦਾ ਹਿਸਾਬ ਨਾ ਕਰੋ। ਪਾਤਸ਼ਾਹ, ਇਹਨਾਂ ਕੋਲੋਂ ਬੜੀ ਭਾਰੀ ਗਲਤੀ ਹੋ ਗਈ ਹੈ, ਆਪ ਕਿਰਪਾ ਕਰੋ, ਬਖਸ਼ ਲਓ। ਬਾਬਾ ਜੀ ਨੇ ਬੜੀ ਤਾੜਨਾ ਕੀਤੀ, ਪਰ ਅੱਗੋਂ ਦਾਨ ਸਿੰਘ ਨੇ ਢੀਠ ਹੋ ਕੇ ਤਾੜਨਾ ਸਹਾਰੀ ਤੇ ਮਾਫੀ ਹੀ ਮੰਗੀ ਗਿਆ। ਪਾਵੋ ਦਾਨ ਢੀਠ ਹੋਏ ਮੰਗੋ। ਅੱਜ ਵੀ ਤਾੜਨਾ ਕਰਕੇ ਬਾਹਰ ਕੱਢ ਦਿੱਤਾ। ਫਿਰ ਕੁਝ ਦਿਨ ਲੰਘ ਗਏ। ਜਦੋਂ ਤਰੀਕ ਦਾ ਦਿਨ ਆਇਆ ਤਾਂ ਫਿਰ ਦੇਗਾਂ ਆ ਗਈਆਂ। ਹਜ਼ੂਰ ਨੇ ਫਿਰ ਵੀ ਦਬਾ ਦਿੱਤੀਆਂ। ਫਿਰ ਦਾਨ ਸਿੰਘ ਨੂੰ ਬਹੁਤ ਤਾੜਨਾ ਕੀਤੀ। ਅੱਗੋਂ ਦਾਨ ਸਿੰਘ ਨੇ ਮਾਫੀ ਤੋਂ ਬਿਨਾਂ ਹੋਰ ਕੋਈ ਜਵਾਬ ਸਵਾਲ ਨਹੀਂ ਕੀਤਾ। ਹੁਣ ਬਾਬਾ ਜੀ ਨੇ ਕਿਹਾ, ਦਾਨ ਸਿਆਂ, ਤੂੰ ਕੀ ਚਾਹੁੰਦਾ ਹੈ? ਸਾਡਾ ਬਚਨ ਕਿਉਂ ਨਹੀਂ ਮੰਨਦਾ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਇਹਨਾਂ ਪਾਸੋਂ ਤਾਂ ਗਲਤੀ ਹੋ ਗਈ, ਦੋ ਘਰ ਉੱਜੜ ਗਏ। ਅੱਗੋਂ ਇਹਨਾਂ ਦੀਆਂ ਦੋ ਦੋ ਘਰ ਵਾਲੀਆਂ ਹਨ, ਇਹ ਚਾਰ ਘਰ ਉੱਜੜਦੇ ਹਨ। ਉਹ ਮਰਨ ਵਾਲੇ ਤਾਂ ਮਰ ਗਏ, ਉਹ ਤਾਂ ਮੁੜ ਕੇ ਨਹੀਂ ਆ ਸਕਦੇ। ਹੁਣ ਇਹਨਾਂ ਦੀ ਲਾਜ ਰੱਖੋ ਤੇ ਬਾਂਹ ਫੜੋ, ਜਿਵੇਂ ਹੋ ਸਕਦਾ ਹੈ ਆਪ ਸਭ ਕੁਝ ਕਰ ਸਕਦੇ ਹੋ, ਜਿਵੇਂ ਜਾਣਦੇ ਹੋ ਬਖਸ਼ ਲਓ। ਹੁਣ ਬਾਬਾ ਜੀ ਮੇਹਰ ਦੇ ਘਰ ਵਿੱਚ ਆਏ ਤੇ ਕਿਹਾ, ਉਹਨਾਂ ਨੂੰ ਕਹੋ ਜੇਲ੍ਹ ਵਿੱਚ ਹੀ ਨਿਤਨੇਮ ਕਰੋ ਤੇ ਉਹਨਾਂ ਦੀਆਂ ਘਰ ਵਾਲੀਆਂ ਵੀ ਜਿਤਨਾ ਹੋ ਸਕਦਾ ਹੈ ਨਿਤਨੇਮ ਕਰਨ। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਬਾਬਾ ਜੀ ਝੋਰੜਾਂ ਤੋਂ ਨਾਨਕਸਰ ਕਲੇਰੀ ਆ ਗਏ, ਪਰ ਦੇਗ ਤੇ ਹੋਰ ਸੇਵਾ ਨਾਨਕਸਰ ਵੀ ਪਹਿਲਾਂ ਦੀ ਤਰ੍ਹਾਂ ਆਉਂਦੀ ਰਹੀ ਤੇ ਫਿਰ ਜਦੋਂ ਝੋਰੜੀ ਗਏ, ਉੱਥੇ ਵੀ ਪਹਿਲਾਂ ਦੀ ਤਰ੍ਹਾਂ ਸੇਵਾ ਆਉਂਦੀ ਰਹੀ ਅਤੇ ਨਿਤਨੇਮ ਵੀ ਬਹੁਤ ਕਰਨਾ ਤੇ ਅਰਦਾਸਾਂ ਵੀ ਰਾਤ ਦਿਨ ਕਰਨੀਆਂ। ਹੁਣ ਕੇਸ ਦੇ ਫੈਸਲੇ ਦੀ ਤਾਰੀਖ ਆ ਗਈ। ਬਾਬਾ ਜੀ ਨੇ ਜੱਜ ਦੇ ਹਿਰਦੇ ਤੇ ਬੈਠ ਕੇ ਐਸੀ ਸ਼ਕਤੀ ਵਰਤੀ ਕਿ ਜੱਜ ਆਪਣੀ ਕਲਮ ਨਾਲ ਫਾਂਸੀ ਦਾ ਹੁਕਮ ਲਿਖ ਕੇ ਅਤੇ ਸੁਣਾ ਕੇ ਇੱਕਦਮ ਅੰਦਰ ਚਲਾ ਗਿਆ, ਪਰ ਇਹਨਾਂ ਨੂੰ ਖੁਸ਼ੀ ਦੀ ਕੋਈ ਹੱਦ ਨਾ ਰਹੀ। ਦੂਸਰੇ ਦਿਨ ਜੱਜ ਨੂੰ ਪਤਾ ਲੱਗਿਆ ਕਿ ਮੈਂ ਬਰੀ ਦਾ ਹੁਕਮ ਸੁਣਾਇਆ ਹੈ। ਜੱਜ ਵੀ ਬੜਾ ਹੈਰਾਨ ਹੋਇਆ ਕਿ ਮੈਂ ਫਾਂਸੀ ਦਾ ਹੁਕਮ ਸੁਣਾਇਆ ਹੈ, ਉਹਨਾਂ ਵਾਸਤੇ ਬਰੀ ਦਾ ਹੁਕਮ ਸੁਣਿਆ ਲਿਖਿਆ ਗਿਆ ਹੈ। ਫਿਰ ਕਹਿਣ ਲੱਗਿਆ, ਇਹ ਕੋਈ ਅਗੰਮ ਸ਼ਕਤੀ ਕੰਮ ਕਰ ਗਈ ਹੈ। ਇੱਧਰ ਜੱਜ ਫੈਸਲਾ ਸੁਣਾ ਰਿਹਾ ਸੀ, ਦੂਜੇ ਪਾਸੇ ਬਾਬਾ ਜੀ ਨੂੰ ਉਸ ਟਾਈਮ ਇਤਨਾ ਜ਼ੋਰ ਦਾ ਬੁਖਾਰ ਚੜ੍ਹਿਆ ਕਿ ਦੂਰੋਂ ਹੀ ਸੇਕ ਮਾਰ ਰਿਹਾ ਸੀ। ਹਜ਼ੂਰ ਨੇ ਸਾਧੂ ਸਿੰਘ ਨੂੰ ਕਿਹਾ ਕਿ ਸਾਡੇ ਉੱਪਰ ਚਾਦਰ ਗਿੱਲੀ ਕਰਕੇ ਪਾ ਦਿਓ ਤੇ ਸਾਨੂੰ ਬੁਲਾਇਓ ਨਾ, ਜਿਤਨਾ ਚਿਰ ਅਸੀਂ ਆਪ ਤੁਹਾਨੂੰ ਨਾ ਬੁਲਾਈਏ। ਹੁਣ ਬਰੀ ਹੋ ਕੇ ਸਿੱਧੇ ਬਾਬਾ ਜੀ ਪਾਸ ਪਹੁੰਚੇ, ਸੇਵਾਦਾਰ ਦੇ ਰਾਹੀਂ ਬੇਨਤੀ ਕਰ ਭੇਜੀ। ਅੱਗੋਂ ਹਜ਼ੂਰੀਏ ਨੇ ਕਿਹਾ, ਬਾਬਾ ਜੀ ਦਾ ਹੁਕਮ ਹੈ, ਜਿਤਨਾ ਚਿਰ ਅਸੀਂ ਨਾ ਬੁਲਾਈਏ ਤੁਸੀਂ ਸਾਨੂੰ ਨਹੀਂ ਬੁਲਾਉਣਾ। ਹੁਣ ਦੋ ਘੰਟੇ ਇਹ ਬਾਹਰ ਬਾਬਾ ਜੀ ਦੇ ਹੁਕਮ ਦੀ ਉਡੀਕ ਵਿੱਚ ਬੈਠੇ ਰਹੇ। ਹੁਣ ਬਾਬਾ ਜੀ ਨੇ ਆਪਣੇ ਉੱਪਰ ਤੋਂ ਚਾਦਰ ਲਾਹੀ ਤੇ ਸਾਧੂ ਸਿੰਘ ਨੂੰ ਕਿਹਾ, ਪਾਣੀ ਲਿਆ। ਹੁਣ ਜਲ ਛਕਿਆ ਤੇ ਇਸ਼ਨਾਨ ਪਾਣੀ ਕੀਤਾ। ਹੁਣ ਹਜ਼ੂਰੀਏ ਨੇ ਬੇਨਤੀ ਕੀਤੀ ਤੇ ਸਾਰਾ ਸਮਾਚਾਰ ਵੀ ਦੱਸਿਆ। ਹੁਣ ਜਲ ਛਕਿਆ ਤੇ ਇਸ਼ਨਾਨ ਪਾਣੀ ਕੀਤਾ। ਹੁਣ ਹਜ਼ੂਰੀਏ ਨੇ ਬੇਨਤੀ ਕੀਤੀ ਤੇ ਸਾਰਾ ਸਮਾਚਾਰ ਵੀ ਦੱਸਿਆ। ਬਾਬਾ ਜੀ ਨੇ ਅੰਦਰ ਬੁਲਾਇਆ। ਇਹਨਾਂ ਨੇ ਤਿਲ ਫੁੱਲ ਪ੍ਰਸ਼ਾਦ ਅੱਗੇ ਰੱਖ ਚਰਨਾਂ ਤੇ ਲਿਪਟ ਗਏ, ਰੋ ਰੋ ਕੇ ਬੇਨਤੀ ਕੀਤੀ, ਬਾਬਾ ਜੀ, ਜੇ ਤੁਸੀਂ ਸਾਡੀ ਰੱਖਿਆ ਨਾ ਕਰਦੇ ਤਾਂ ਸਾਨੂੰ ਫਾਂਸੀ ਤੇ ਚੜ੍ਹਨਾ ਪੈਣਾ ਸੀ। ਤੁਸੀਂ ਸਾਨੂੰ ਨਵੀਂ ਜ਼ਿੰਦਗੀ ਬਖਸ਼ੀ ਹੈ। ਇਸ ਤਰ੍ਹਾਂ ਬਾਬਾ ਜੀ ਦਾ ਧੰਨਵਾਦ ਕੀਤਾ। ਹੁਣ ਬਾਬਾ ਜੀ ਨੇ ਹੁਕਮ ਦਿੱਤਾ ਕਿ ਦੋਨੋਂ ਜਣੇ ਘਰ ਜਾ ਕੇ ਦੋ ਸੰਪੜ ਪਾਠ ਕਰਵਾਓ। ਅੱਗੋਂ ਦੋਨਾਂ ਨੇ ਹੱਥ ਬੰਨ੍ਹੇ ਤੇ ਸੱਤ ਬਚਨ ਕੀਤਾ। ਹੁਣ ਪੜ੍ਹਨ ਸੁਣਨ ਵਾਲੇ ਗੁਰਸਿੱਖੋ, ਤੁਸੀਂ ਸਮਝਦੇ ਹੋਵੋਗੇ ਕਿ ਰੱਬ ਦੇ ਘਰ ਵੀ ਰਿਸ਼ਵਤ ਚੱਲਦੀ ਹੈ, ਕਤਲ ਕਰਕੇ ਵੀ ਮਾਫੀ ਮਿਲ ਗਈ। ਸੋ ਪਿਆਰਿਓ, ਜਿਵੇਂ ਦੁਨੀਆ ਦੇ ਵਿੱਚ ਪੈਸੇ ਨਾਲ ਸਭ ਕੰਮ ਹੋ ਜਾਂਦੇ ਹਨ, ਤਿਵੇਂ ਹੀ ਨਾਮ ਬਾਣੀ ਸਿਮਰਨ ਨਾਲ ਸੱਚੀ ਸਰਕਾਰ ਦੇ ਘਰ ਵਿੱਚ ਵੀ ਸਭ ਕੰਮ ਹੋ ਜਾਂਦੇ ਹਨ। ਜਿਵੇਂ ਝੂਠੀ ਸਰਕਾਰ ਵਿੱਚ ਸਿਫਾਰਿਸ਼ ਤੇ ਪੈਸਾ ਚੱਲਦਾ ਹੈ, ਤਿਵੇਂ ਹੀ ਮਹਾਂਪੁਰਖਾਂ ਦੀ ਸਿਫਾਰਿਸ਼ ਤੇ ਨਾਮ ਰੂਪੀ ਧਨ ਜਪਣ ਦੀ ਜੁਗਤੀ ਨਾਲ ਕੰਮ ਛੇਤੀ ਹੋ ਜਾਂਦਾ ਹੈ। ਜਿਹੜੀ ਦਰਖਾਸਤ ਦਸਾਂ ਸਾਲਾਂ ਦੀ ਦੱਬੀ ਪਈ ਹੋਵੇ ਤੇ ਸਿਫਾਰਿਸ਼ ਨਾਲ ਮਿੰਟਾਂ ਵਿੱਚ ਬਾਹਰ ਆ ਜਾਂਦੀ ਹੈ, ਤਿਵੇਂ ਹੀ ਮਹਾਂਪੁਰਖਾਂ ਦੀ ਸਿਫਾਰਿਸ਼ ਨਾਲ ਝੱਟ ਕੰਮ ਹੋ ਜਾਂਦਾ ਹੈ। ਤਿਵੇਂ ਹੀ ਅੱਜ ਬਾਬਾ ਜੀ ਦੀ ਦੱਸੀ ਜੁਗਤੀ ਨਾਲ ਨਾਮ ਜਪਿਆ ਤੇ ਕੁਝ ਬਾਬਾ ਜੀ ਨੇ ਆਪਣੇ ਉੱਪਰ ਦੁੱਖ ਝੱਲਿਆ ਤੇ ਇਹਨਾਂ ਨੂੰ ਕਤਲ ਕੇਸ ਵਿੱਚੋਂ ਬਰੀ ਕਰਵਾਇਆ। ਇਸ ਤਰ੍ਹਾਂ ਦੇ ਦੁੱਖ ਸੰਕਟ ਬਾਬਾ ਜੀ ਸਭ ਦਾ ਦੂਰ ਕਰ ਰਹੇ ਹਨ। ਹੁਣ ਬਾਬਾ ਜੀ ਦੋ ਤਿੰਨ ਮਹੀਨੇ ਝੋਰੜੀ ਰਹਿ ਕੇ nanaksarjagraon ਆ ਬਿਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।